ਕਿ ਦਾ ਬੋਇਲਰ ਫਟਿਆ ਕਿਉਂਕਿ ਫੈਕਟਰੀ ਦੇ ਅੰਦਰ ਮਰ ਰਿਹਾ ਸੀ ਫੈਕਟਰੀ ਦੇ ਅੰਦਰ ਕੰਮ ਚੱਲ ਰਹੀ ਸੀ ਉਹਦੇ ਕਾਰਨ ਕੋਈ ਫਿਲਰ ਫਿਜ਼ikal ਕਾਰਨ ਜਿਹੜਾ ਬੋਇਲਰ ਫਟਿਆ ਜਿਹਦੇ ਵਿੱਚ 7 ਬੰਦੇ ਅੰਦਰ ਦੱਸੀ ਜਾ ਰਹੇ ਸੀ ਜਿਹਦੇ ਵਿੱਚੋਂ ਇੱਕ ਪਹਿਲਾਂ ਕੱਢਿਆ ਗਿਆ 6 ਹੋਰ ਨੇ ਤੇ ਜਿਹੜੇ ਨਾਲ ਆਲੇ ਦੁਆਲੇੋਂ 4 ਹੋਰ ਸੱਟ ਲੱਗੀਆਂ ਮਤਲਬ ਟੋਟਲ 12 ਕ ਬੰਦਿਆਂ ਦੀ 29 ਬੰਦੇ ਟੋਟਲ ਸੀ ਜਿੱਚੋ 12 ਕ ਬੰਦਿਆਂ ਦੀ ਅੱਜ ਛੱਟ ਦਸੀ ਜਾ ਰਹੀ ਹੈ ਸੋ ਬੰਦੇ ਕੱਢ ਰਹੇ ਆ 5-6 ਬੰਦੇ ਹਸਪੀਟਲ ਪਹੁੰਚ ਗਏ ਆ 6 ਬੰਦੇ ਅਜੇ ਅੰਦਰ ਹੋ ਰਹੇ ਜਿਨ੍ਹਾਂ ਨੂੰ ਟੀਮਾਂ ਆ ਗਈਆਂ ਸਾਡੇ ਡੀਸੀ ਸਾਹਿਬ ਪੁਲਿਸ ਅਫਸਰ ਸਾਹਿਬਾਨ ਸਾਰੇ ਟੀਮਾਂ ਪਹੁੰਚੀ ਆ ਜੋ ਜਲਦੀ ਤੋਂ ਜਲਦੀ ਉਹਨਾਂ ਨੂੰ ਕੱਢ ਰਹੇ ਆ ਸਭ ਤੋਂ ਪਹਿਲਾਂ ਮੇਰੀ ਤੁਹਾਨੂੰ ਇਹ ਹੀ ਬੇਨਤੀ ਹੈ ਕਿ ਪਹਿਲਾਂ ਉਧਰ ਧਿਆਨ ਦਿੱਤਾ ਜਾਵੇ ਪਹਿਲਾਂ ਬੰਦਿਆਂ ਦੀ ਜਾਨਾਂ ਬਚਾਈਆਂ ਜਾਣ ਫਿਰ ਤੁਹਾਨੂੰ ਜਿਹੜਾ ਸਾਰਾ ਕੀ ਹਾਸਾ ਹੋਇਆ ਉਹਦੇ ਬਾਰੇ ਪਤਾ ਕਰਵਾ ਕੇ ਦੱਸ ਸਰ ਜਿਹੜਾ ਪਿੱਲਰ ਚੱਕਿਆ ਜਾ ਰਿਹਾ ਸੀ ਉਹ ਬਾਅਦ ਪਤਾ ਲੱਗੂਗਾ ਪਿੱਲਰ ਮੁਰੰਮਤ ਚੱਲ ਰਹੀ ਸੀ ਉਹ ਪਿੱਲਰ ਦੇ ਕੰਮ ਹੀ ਜੋ ਲੱਗ ਰਿਹਾ ਹਾਸਾ ਹੋਇਆ ਇਹਦੇ ਕਲੀਅਰ ਨਹੀਂ ਹੋਇਆ ਜਦੋਂ ਕਲੀਅਰ ਹੋਊਗਾ ਤੁਹਾਨੂੰ ਦੱਸ ਦਿਆਂਗੇ ਜੀ ਇਸ ਵੇਲੇ ਅਸੀਂ ਫੋਕਲ ਪੁਆਇੰਟ 8 ਨੰਬਰ ਤੇ ਇਸ ਵੇਲੇ ਇਹ ਇਨਸੀਡੈਂਟ ਜਿਹੜੀ ਘਟਨਾ ਹੈ ਵਾਪਰੀ ਹੈ ਐਨ ਡੀ ਆਰ ਐਫ ਦੀ ਟੀਮ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਐਨ ਡੀ ਆਰ ਐਫ ਦੀ ਟੀਮ ਨਾਲ ਰਾਬਤਾ ਕਾਇਮ ਕਰ ਲਿਆ ਹੈ ਜਿਹੜੀ ਐਨਡੀਆਰਐਫ ਦੀ ਟੀਮ ਹੈਗੀ ਇੱਕ ਟੀਮ ਪਹੁੰਚ ਚੁੱਕੀ ਹੈ ਦੂਜੀ ਟੀਮ ਹੁਣ ਥੋੜੀ ਦੇਰੀ ਚ ਪਹੁੰਚ ਰਹੀ ਹੈ ਜਿਹੜਾ ਰੈਸਕਿਊ ਆਪਰੇਸ਼ਨ ਹੈ ਉਹ ਇਸ ਵੇਲੇ ਕਰ ਰਹੇ ਨੇ ਐਜ਼ ਆ ਪ੍ਰੀਲਿਮਿਨਰੀ ਇਨਫੋਰਮੇਸ਼ਨ ਜਿਹੜੀ ਫੈਕਟਰੀ ਦੇ ਓਨਰਸ ਤੇ ਸੁਪਰਵਾਈਜ਼ਰ ਤੋਂ ਮਿਲੀ ਹੋਈ ਇਹ ਹੈ ਕਿ ਸਵੇਰੇ 29 ਬੰਦੇ ਜਿਹੜੇ ਸੀਗੇ ਉਹ ਇੱਥੇ ਕੰਮ ਕਰ ਰਹੇ ਸੀ ਸੱਤ ਬੰਦਿਆਂ ਦੇ ਵਿੱਚੋਂ ਇੱਕ ਬੰਦਾ ਜਿਹੜਾ ਹੈਗਾ ਉਹ ਬਿਲਕੁਲ ਸਹੀ ਹਾਲਾਤ ਦੇ ਵਿੱਚ ਬਾਹਰ ਨਿਕਾਲਿਆ ਗਿਆ ਤੇ ਉਹਨੂੰ ਜਿਹੜਾ ਹੈਗਾ ਹਸਪੀਟਲ ਵਿੱਚ ਰੈਫਰ ਕਰ ਦਿੱਤਾ ਗਿਆ ਬਾਕੀ ਜਿਹੜਾ ਹੈ ਰੈਸਕਿਊ ਆਪਰੇਸ਼ਨ ਉਸ ਵੇਲੇ ਚੱਲਦਾ ਪਿਆ ਹੈ 6 ਬੰਦੇ ਇਸ ਵੇਲੇ ਸੰਭਾਵਨਾ ਹੈ ਕਿ ਉਹ ਅੰਦਰ ਟ੍ਰੈਪਡ ਨੇ ਸਾਡੇ ਵੱਲੋਂ ਐਨਡੀਆਰਐਫ ਦੀ ਟੀਮ ਪੁਲਿਸ ਫੋਰਸ ਆ ਹਸਪੀਟਲ ਆਪਣੇ ਸਿਵਲ ਸਰਜਨ ਵੱਲੋਂ ਜਿਹੜੀ ਹੈਗੀ ਮੈਡੀਕਲ ਟੀਮਾਂ ਫਾਇਰ ਆਫਿਸਰਸ ਤੇ ਹੋਰ ਡਿਪਰੇਟਿਵ ਫੈਕਟਰੀਜ਼ ਵਗੈਰਾ ਉਹ ਸਾਰੇ ਇੱਥੇ ਪਹੁੰਚ ਚੁੱਕੇ ਹਨ ਤੇ ਅਸੀਂ ਉਮੀਦ ਕਰਦੇ ਤੇ ਰੱਬ ਦੇ ਆਗੇ ਅਰਦਾਸ ਕਰਦੇ ਹਾਂ ਕਿ ਕੋਈ ਜਾਨ ਦਾ ਖਤਰਾ ਨਾ ਹੋਵੇ ਪਰ ਕੁਝ ਅਜਿਹੀ ਹੀ ਜਾਣਕਾਰੀ ਵੀ ਆ ਰਹੀ ਹੈ ਕਿ ਨੌਜਵਾਨਾਂ ਦੀ ਮੌਤ ਹੋਈ ਹੈ ਅੰਦਰ ਐਸ ਆਫ ਨਾਓ ਨੋ ਐਸ ਆਫ ਨਾਓ ਨੋ ਨੋ ਕਨਫਰਮਡ ਡੈਥ ਜਦੋਂ ਵੀ ਜੋ ਵੀ ਹੋਏਗਾ ਅਸੀਂ মিডিਆ ਦੇ ਰਾਹੀਂ ਉਹ ਖਬਰ ਸੱਚੀ ਕਰਾਂਗੇ ਠੀਕ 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 ਫਿਲਡਿੰਗ ਰੈਪੋਰਟ ਕਿੰਨੇ ਲੋਕ ਨੇ ਇੱਥੇ ਦੇਖੋ ਇੱਕ ਤਲਾਸ਼ ਮਿਲੀ ਸੀ तकरीबन 6 ਵਜੇ ਵੀ ਇੱਥੇ ਇੱਕ ਜਿਹੜੀ ਫੈਕਟਰੀ ਹੈ ਉਹਦੇ ਵਿੱਚ ਡਾਈੰਗ ਦੀ ਤੇ ਉਹਦੇ ਵਿੱਚ ਬਲਾਸਟ ਹੋ ਕੇ ਜਾਂ ਕਿਸੇ ਕਾਰਨ ਕਰਕੇ ਜਿਹੜੇ ਉੱਥੇ ਛੱਤ गिर ਗਈ ਹੈ ਤੇ ਕਾਫੀ ਜਿਹੜੇ ਵਰਕਰ ਹੈ ਫਸ ਗਏ ਤਾਂ ਇੱਥੇ ਸਾਡੇ ਪੁਲਿਸ ਦੀ ਸਾਰੀ ਟੀਮ ਆ ਗਈ ਸਿਵਲ ਐਡਮਿਨਿਸਟ੍ਰੇਸ਼ਨ ਦੀ ਵੀ ਆ ਗਈ ਤੇ ਅਸੀਂ ਡਿਸਾਸਟਰ ਮੈਨੇਜਮੈਂਟ ਨੂੰ ਵੀ ਬੁਲਾ ਲਿਆ ਉਹਨਾਂ ਨੂੰ ਕੰਮ ਕਰਕੇ ਉਹ ਆਪਣੀ ਟੀਮ ਕੰਮ ਕਰ ਰਹੀ ਹੈ ਤੇ ਪੰਜ ਛੇ ਲੋਕਾਂ ਨੂੰ ਜਿਹੜਾ ਫਰਸਟ ਏਡ ਦੇ ਕੇ 40 ਹਸਪੀਟਲ ਭੇਜਿਆ ਗਿਆ ਤੇ ਬਾਕੀ ਜਿਹੜੀ ਟੀਮ ਆਪਣਾ ਕੰਮ ਕਰ ਰਹੀ ਹੈ ਔਰ ਸਾਰੀ ਐਡਮਿਨਿਸਟ੍ਰੇਸ਼ਨ ਉਹਨਾਂ ਨੂੰ ਅਸਿਸਟ ਕਰ ਰਹੀ ਹੈ ਜੋ ਚੀਜ਼ ਦੀ ਲੋੜ ਆ ਉਹ ਪ੍ਰੋਵਾਈਡ ਕਰਾ ਰਹੀ ਹੈ ਅਜੇ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਹੋਈ ਪਰ ਏਰੀਆ ਕਿਹੜਾ ਹੈ ਇਹ ਥਾਣਾ ਫੋਕਲ ਪੁਆਇੰਟ ਦਾ ਏਰੀਆ ਪੈਂਦਾ ਹੈ ਲੁਧਿਆਣਾ ਦਾ